ਕੁੱਤੇ ਬਿੱਲੇ ਹੀ ਡਰਦੇ ਹੋਣਗੇ ਤੁਹਾਡੇ ਤੋਂ, ਆਹੋ ਬੰਦੇ ਨਹੀਂ ਡਰਦੇ।
ਮੈਂ ਤੈਨੂੰ ਵੀਹ ਵਾਰ ਆਖਿਆ ਇਹ ਜਿਹੀਆਂ ਗੱਲਾਂ ਨਾ ਕਰਿਆ ਕਰ।
ਉਹ ਮੇਰੇ ਤਾਂ ਮਰਾਤੀਆਂ ਦੋ ਤਿੰਨ ਚੱਪਲਾਂ।
ਓਏ ਮਾਰ ਗਈ ਬੁੜੀ ਆ, ਕੀ ਕਰਾਂ?
ਉਹ ਮੇਰਾ ਵਰਤ ਹੀ ਰੱਖਿਆ ਹੋਇਆ ਸੀ, ਉਹਨੂੰ ਤਾਂ ਮੈਂ ਟੰਗੀ ਹੁੰਦੀ ਡੇਕ ਤੇ
ਬੇ ਤੇਰਾ ਤਾਂ ਰੋਜ਼ ਹੀ ਵਰਤ ਰੱਖਿਆ ਹੁੰਦਾ।
ਹਾਂ ਆ
ਆਹੋ
ਚੱਲ ਮਾਰ ਗੁੱਸੇ ਨੂੰ। ਆ ਤਬੀਤੀ ਜੀ ਕੀ ਤੋਂ ਪਵਾਈ ਆ?
ਬੇ ਚੱਲ ਚੱਲ ਗਾਂ। ਤਬੀਤੀ ਕਿਤੋਂ ਲੈਣੀ ਸੀ ਵੇ? ਆਪਦੀ ਤਬੀਤੀ ਐ। ਆਹੋ ਮੇਰੇ ਵਿਆਹ ਨੂੰ ਪਾਈ ਸੀ ਮੇਰੇ ਪੇਕਿਆਂ ਨੇ, ਚਗਲ ਕਿਸੇ ਥਾਂ ਦਾ।
ਕਿੱਥੋਂ ਉਹ ਕਿਸੇ ਉਸਤਾਦ ਟੂਣੇ ਤੋਂ ਚੱਕੀ ਹੋਣੀ।
ਹਾਂ ਗੱਲ ਇਹੀ ਆ।
ਬੇ ਇਹਨੂੰ ਬਚਾ ਲਾ ਵੇ ਜੇ ਬਚਾਇਆ ਜਾਂਦਾ ਤੇਰੇ ਤੋਂ। ਬੈਲਪਣਾ ਮੈਂ ਤੁਹਾਡਾ ਇੱਕ ਮਿੰਟ ਚ ਘੋਲ ਦੂੰਗੀ।
ਮੇਰੀ ਇੱਕ ਗੱਲ ਸੁਣ ਲੱਗ ਜੋ, ਸਾਡੇ ਰਾਹ 'ਚ ਨਾ ਚੁੱਪ ਕਰਕੇ ਵਗ ਜਾ। ਤੇਰਾ ਘਰ ਅਸੀਂ ਤਾਈਓ ਛੱਡਿਆ ਸੀ, ਤੇਰੇ ਕਣਕ ਤਾਂ ਨਹੀਂ ਕਹੀ ਘਰ ਵਾਲੇ ਨੂੰ ਵੀ ਐਵੇਂ ਰੌਲਾ ਪਊ ਇਹ ਗੱਲਾਂ 'ਚ, ਤੇ ਤੂੰ ਆਪਦਾ ਬੈਲ ਪੁਣਾ ਹੋਰ ਪਾਸੇ ਕਰ, ਸਾਡੇ ਤੇ ਨਾ ਝਾੜ ਆਪਦਾ।
ਬੇ ਤੂੰ ਨਹੀਂ ਜਾਣਦਾ ਮੈਨੂੰ, ਚਾਣਕ ਪਿੰਡ ਹੈ ਮੇਰਾ, ਚਾਰ ਭਾਈ ਨੇ ਮੇਰੇ, ਚਾਰੇ ਬੈਲੀ ਨੇ, ਵੱਢ ਕੇ ਖਾ ਜਾਣਗੇ ਤੁਹਾਡੇ ਵਰਗਿਆਂ ਨੂੰ ਤਾਂ। ਆਹੋ ਹਜੇ ਇੱਕ ਮੇਰਾ ਭਾਈ ਕੱਲ ਹੀ ਆਇਆ ਦਸ ਸਾਲ ਕੱਟ ਕੇ ਜੇਲ੍ਹ ਚ, ਵੇ ਵੀਹ ਸਾਲ ਹੀ ਹੋਈ ਸੀ।
ਆ ਲੈਣ ਤੋਂ ਕਹਾ
ਹੂੰ
ਆਹ ਲੈਣ ਤੋਂ
ਲੈ ਫਿਰ ਲੈਣ ਟੱਪ ਕੇ ਦਿਖਾ।
ਵੇ ਲੈ ਟੱਪ ਗਈ, ਆ ਜਾਓ।
ਇਹ ਆ ਟੱਪ ਟੱਪ ਟੱਪ
ਆਹ ਟੱਪ
ਵੇ ਹੋਰ ਕੱਢ ਲੈ ਪੰਜ ਸੱਤ, ਆ ਲੈ ਟੱਪ ਗਈ, ਲੈ ਦੱਸ।
ਲੈ ਉਹ ਪਿੱਛੇ ਹੋ ਜਾ ਹੁਣ।
ਹਾਂ
ਐਦੂ ਪਹਿਲਾਂ ਇਹਦੇ ਵਾਲੀ ਸੀ, ਜੱਟ ਨੇ ਕਰਤੀ ਆਹ। ਜੇ ਆਹ ਲੈਣ ਟੱਪ ਗਈ ਧਰਮ ਨਾਲ ਮੈਂ ਸਾਹ ਭੁੱਲ ਜੂ। ਆਹ ਟੱਪ ਹੁਣ ਲੈਣ।
ਆਹ ਟੱਪ ਜੇ ਸ਼ੇਰ ਨਹੀਂ ਹੈ।
ਵੇ ਲੈ ਮੈਂ ਤਾਂ ਸ਼ੇਰ ਨੂੰ ਹੀ ਜੰਮੀ ਆ।
ਓਏ ਇਹ ਤਾਂ ਊਂ ਸਮਝਾਉਣ ਖਾਤਰ ਹੁੰਦਾ, ਅੱਲਾ ਲੈਣ ਨਹੀਂ ਟੱਪਦਾ, ਲੜਾਈਆਂ ਖਤਮ ਹੋ ਜਾਂਦੀਆਂ। ਤੂੰ ਤਾਂ ਸਰੀਰ ਚੜਦੀ ਆਉਣੀ ਆ।
ਵੇ ਮੈਂ ਲੜਾਈ ਖਤਮ ਕਰਨ ਵਾਲਿਆਂ ਚੋਂ ਨਹੀਂ। ਔਰਾਂ ਫੜਾਵੇ ਮੈਨੂੰ ਤੇਰੀ ਗੰਡਾਸੀ ਜੀ। ਹਾਂ
ਉਹ ਗੱਲ ਸੁਣ ਲੈ, ਭਾਈ ਦਾ ਕਿੱਥੇ ਓਏ?
ਮੈਂ ਗੋਲੀ ਲੈਣ ਦਾ ਢਿੱਡ ਦੁਖਦਾ ਸੀ।
ਉਹ ਤੇਰੇ ਢਿੱਡ ਦੁਖਦੇ ਸੀ ਆਉਂਦੀ ਤਾਂ
ਖੜ ਜਾ, ਮੈਂ ਤਾਂ ਕਹਿੰਦੀ ਸੀ ਕਾਹਨੂੰ ਕਾਹਨੂੰ
ਭੱਜ ਲੱਗ।
ਤੇ ਪਾ ਰੱਖਿਆ ਗਾ ਇਹਨਾਂ ਨੇ। ਹਾਂ ਕਰਦੇ ਨੇ ਇਹ ਬੈਲਪਣਾ। ਨਾ ਆ ਜਾਓ ਮੁੜਿਆ ਉਹ।
ਮੈਂ ਤਾਂ ਉੱਧਰ ਜਾਣਾ।
ਵੇ ਜੇ ਨਾਲੇ ਮਾਂ ਦਾ ਦੁੱਧ ਪੀਤਾ ਨਾ ਤਾਂ ਗੜਾਸਾ ਲਿਜਾ ਕੇ ਦਿਖਾਈ ਮੇਰੇ ਘਰੋਂ।
ਮੇਰੀ ਗੱਲ ਸੁਣ ਓਏ, ਆ ਚੱਲੀਏ।
ਹਾਂ ਮੈਂ ਨੀ ਉਸਤਾਦ ਜਾਂਦਾ।
ਓਏ ਆ ਨਾਲ ਘਰ ਆ, ਭਾ ਕਾ ਪਾਣੀ ਪੀ ਕੇ ਆਈਏ।
ਉਹ ਅੰਗਰੇਜ਼ ਨੇ ਤਿੰਨ ਚੱਪਲਾਂ ਪਹਿਲਾਂ ਮਾਰੀਆਂ ਯਾਰ, ਦੁਬਾਰੇ ਉੱਥੇ ਖੜੀ ਹੂੰ।
ਓ ਮਰੀ ਨਾ, ਹੁਣ ਕੀ ਕਹਿੰਦੀ ਐ ਤੈਨੂੰ? ਆ ਬਾਗੀ ਉਹ ਤਾਂ।
ਕਹਿੰਦੀ ਜਿਹੜੀ ਲੈਣਾ ਖਿੱਚਣ ਲੱਗ ਗਿਆ ਜੇ ਕੋਈ ਬਾਹਲਾ ਵੱਡਾ ਬੇਲੀ ਹੁੰਦਾ।
ਉਹ ਮੈਂ ਬੁੜੀ ਤੇ ਹੱਥ ਨਹੀਂ ਚੱਕਦਾ, ਤੈਨੂੰ ਵੀਹ ਵਾਰੀ ਦੱਸਤਾ।
ਉਹ ਮੈਂ ਵੀ ਨਹੀਂ ਚਾਹਦਾ, ਮੈਨੂੰ ਐ ਸੀ ਇੱਕ ਦੋ ਲੈਣਾ ਟੱਪਣੀ ਨਹੀਂ, ਉਹ ਸਾਰੀਆਂ ਅੱਧੀ ਪਾਰ ਕਰ ਗਈ।
ਉਹ ਬਾਲੀ ਪੈੜੀ ਆ ਉਹ ਤਾਂ।
ਸਭ ਬੇਇੱਜ਼ਤੀ ਹੋ ਗਈ ਆਪਣੀ।
ਉਹ ਕੋਈ ਨਾ, ਵੇਚ ਨੂੰ ਕੀ ਆ ਜਾ, ਭਾ ਕੇ ਚੱਲੀਏ।
ਚਲ ਆਪਣੀ ਤਾਂ ਇੱਜ਼ਤ ਹੀ ਨਹੀਂ ਆਏ।
ਹਾਂ ਸਾਲਿਆ ਇੱਜ਼ਤ ਕਹੂੰ ਕਿ ਬੋਲ ਤਾਂ ਢੰਗ ਨਾਲ ਲਿਆ ਕਰ।
ਉੱਥੇ ਸਾਰਾ ਪਿੰਡ ਦੇਖਣ ਲੱਗ ਗਿਆ ਉੱਥੇ।
ਹਾਂ ਸਾਰਾ ਪਿੰਡ ਦੇਖਣ ਲੱਗ ਗਿਆ। ਚੱਲ ਹੁਣ ਭਾ ਕੇ ਨਾ ਭਕਾਈ ਮਾਰੀ, ਪਾਣੀ ਪੀਵਾਂਗੇ।
ਨਾ ਨਾ ਮਾਂ ਕਿਤੇ ਉੱਥੇ ਵੀ ਨਾ ਖੜੀ ਹੋਵੇ ਅੰਗਰੇਜ਼ੋ ਜੀ।
ਚੱਲ ਉਹ ਨਹੀਂ ਹੈਗੀ, ਉਹ ਤਾਂ ਟੱਪ ਗਈ ਯਾਰ। ਭਾਕਾ ਘਰਾਂ ਨਾਲ ਆ ਤੇ ਅੰਗਰੇਜ਼ੋ ਕਿੱਧਰ ਭੱਗ ਗਈ।
ਤਾਂ ਮੈਨੂੰ ਮੂਹਰੇ ਕਰ ਦੇਣਾ ਪਤੰਦਰਾ ਤੂੰ।
ਉਹ ਚੇਲੇ ਮੂਹਰੇ ਹੁੰਦੇ ਹੁੰਦੇ ਆ, ਮੈਂ ਤਾਂ ਜਿੱਦੇ ਗਲ ਵੱਢਣਾ ਉਹਦੇ ਮੂਹਰੇ ਹੋਊਂਗਾ।
ਹਾਂ ਕੀ ਪਤਾ ਕਿੱਦੇ ਵਾਲ ਵੱਢਾਂਗੇ ਅਗਲੇ ਜਨਮ ਚ।
ਆਹ ਜੱਟ ਮਚਣਾ ਐਤਕੀ ਵੱਢ ਦਵਾਂਗੇ, ਸਹੁੰ ਤੋੜ ਦੂੰਗਾ ਧਾਗਾ ਜਾਂ ਜਿਹਦੇ ਤੋੜਤਾ ਨਾ, ਆਹ ਧਾਗਾ ਹੀ ਆ, ਉਹਨੂੰ ਬਚਾਈ ਬੈਠਾ।
ਉਹਦਾ ਦਸ ਪੰਦਰਾਂ ਮਨ ਰੱਖੇ ਤਾਂ ਸਾਰੀ ਉਮਰ ਨਹੀਂ ਟੁੱਟਦੇ।
ਤੇਰਾ ਵੀ ਲਓ ਯਾਰ, ਹਟ ਜਾ ਤੂੰ, ਮੇਰਾ ਨਾਂ ਮੇਰਾ ਦਮ ਚੜਿਆ ਪਿਆ ਨਾ ਉਹ ਕਰ।
ਮੇਰਾ ਕਿਹੜਾ ਚੜਿਆ ਨੀ?
ਤੇਰੇ ਕਰਕੇ ਭੱਜਾਂ ਮੈਂ ਗਲੀਆਂ 'ਚ, ਨਹੀਂ ਆ ਜੱਟ ਦੀ ਅਣਖ ਸੀ।
ਹਾਂ, ਅਣਖ ਸੀ ਮੈਂ ਨਾ ਪਾਇਦਾ ਮੇਰੇ ਹੋਰ ਮਾਰਦੀਆਂ ਚੱਪਲਾਂ।
ਚੱਲ ਹੁਣ ਨਾ ਭਕਾਈ ਮਾਰੀ, ਇੱਥੇ ਭੱਜ ਕੇ ਆਇਆ ਕਿਤੇ ਭਾਗ ਕੇ ਘਰੋਂ ਵੀ ਚੱਕਦੇ ਖੜਾ।
ਹਾਂ, ਇਹਨਾਂ ਦੇ ਪਾਣੀ ਤਾਂ
ਉਹ ਭਾਗ, ਉਹ ਭਾਗ ਕਰਿਆ, ਉਹ ਭਾਗ, ਉਹ ਭਾਗ ਸਿਆ, ਬਹਿ ਜਾਓ ਮੰਜੇ ਤੇ।
ਅੱਜ ਫੇਰ ਆ ਗਏ ਅੰਦਰ, ਖਹਿੜੇ ਨਹੀਂ ਛੱਡਦੇ, ਹੁਣ ਕੀ ਕਹੀਏ ਇਹਨਾਂ ਨੂੰ।
ਹੋ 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 ਕਿਵੇਂ ਆ ਭਾਗ?
ਠੀਕ ਹੈ ਬਾਈ, ਠੀਕ ਹੈ,
ਆ ਜਾ ਬਹਿ ਜਾ।
ਹੋਰ ਪਾਸਾ ਕਿਵੇਂ ਆ?
ਬਸ ਵਧੀਆ ਬਾਈ, ਠੀਕ ਹੈ।
ਅੱਜ ਗਿਆ ਨਹੀਂ ਦਿਹਾੜੀ ਦੂੜੀ ਤੇ?
ਨਾ, ਅੱਜ ਤਾਂ ਵਿਹਲਾ ਹੀ ਸੀਗਾ।
ਅੱਛਾ ਅੱਛਾ, ਲੈ ਪਾਣੀ ਪੂਣੀ ਕਹਿ ਯਾਰ ਭਰਜਾਈ ਨੂੰ, ਭਰਜਾਈ ਨੂੰ ਕਹਦੇ ਪਾਣੀ ਲਿਆਊਗੀ।
ਪਾਣੀ ਲਿਆ ਕੇ ਦੇ ਸੀ ਦੋ ਮਿੰਟ ਮੈਨੇ।
ਚੱਲ ਕੋਈ ਨਹੀਂ, ਮੈਂ ਹੀ ਲਿਆ ਦਿੰਦਾ।
ਦਮ ਚ ਉਹ ਕੋਈ ਨਾ ਉਹ ਲਿਆਊ, ਤੂੰ ਸੁਣਾ ਕੋਈ ਗੱਲਬਾਤ।
ਬਸ ਠੀਕ ਹੈ ਗੱਲਬਾਤ, ਮੈਨੂੰ ਲੱਗਦਾ ਨਹਾਉਂਦੀ ਹੋਣੀ ਹੈਗੀ।
ਅੱਛਾ, ਉਹ ਮੇਰੀ ਇੱਕ ਗੱਲ ਹੋਰ ਸੁਣ ਲਾ।
ਹਾਂ,
ਉਹ ਅਸੀਂ ਆਏ ਸੀ ਭਰਜਾਈ ਨੂੰ ਕਹਿਣ ਕਣਕ ਬਾਰੇ, ਉਹਦਾ ਗੱਲ ਪੈ ਗਈ, ਪਰ ਤੂੰ ਸਿਆਣਾ ਬੰਦਾ, ਪੰਜ ਚਾਰ ਮਣ ਕਣਕ ਚੱਕ ਲਿਆ।
ਉਹ ਬਾਈ ਕੋਈ ਲੋੜ ਹੀ ਨਹੀਂ ਹੈਗੀ, ਵਧੀਆ ਚੱਲੀ ਜਾਂਦਾ ਕੰਮ ਕਾਰ, ਰੋਟੀ ਹੈ ਨਾ, ਜਿੱਦਾਂ ਐ ਲੱਗਿਆ ਵੀ ਲੋੜ ਹੈ ਉਦੋਂ ਮੈਂ ਆਪ ਹੀ ਲਿਆਉਂਗਾ।
ਉਹ ਯਾਰ ਭਾਗ, ਉਹ ਭਾਗ
ਉਦੋਂ ਨੂੰ ਹੋਣੀ ਨਹੀਂ ਭਾਗ ਸਾਡੇ ਕੋਲ, ਹੁਣ ਲੈ ਕੇ ਰੱਖ ਲੈ ਸਾਡੇ।
ਤੂੰ ਗੱਲ ਸੁਣ, ਅਸੀਂ ਤਾਂ ਤੈਨੂੰ ਤੋਂ ਕੀ ਲੁਕੋਆ, ਲੰਡੇ ਲੁੱਚੇ ਹੈਗੇ ਆ, ਸਾਡਾ ਕੀ ਆ, ਅਸੀਂ ਤਾਂ ਤੈਨੂੰ ਸਿੱਧੀ ਦੱਸ, ਤੇਰੇ ਨਾਲ ਪਿਆਰ ਆ ਸਾਡਾ। ਅਸੀਂ ਤਾਂ ਕਹਿੰਦੇ ਆ ਵੀ ਭਰਜਾਈ ਕਿਸੇ ਹੋਰ ਦੇ ਨਾ ਮੰਗੇ, ਇਹ ਤਾਂ ਸਾਡੀ ਜ਼ਬਾਨ ਉਹੀ ਬੋਲ ਜਾਂਦੇ ਅਸੀਂ ਤਾਂ ਵੱਧ। ਠੀਕ ਆ, ਅਸੀਂ ਦਾਰੂ ਦੂਰੂ ਪੀਣ ਵਾਲੇ ਬੰਦੇ ਆ, ਦਾਰੂ ਦੂਰੂ ਚ ਪੀ ਜਾਵਾਂਗੇ, ਤੇਰੇ ਅਰਥ ਲੱਗ ਜੂ, ਚੱਲ ਤੇਰੇ ਰਿਸ਼ਤੇਦਾਰ ਵੀ ਆਉਣਗੇ, ਹੁਣ ਸਹੁਰਿਆਂ ਕੰਨੂ ਵੀ ਆਉਣਗੇ, ਚੰਗਾ ਲੱਗਦਾ, ਪੰਜ ਗੱਟੇ ਲਿਆ ਕੇ ਰੱਖ ਲਾ।
ਹੋਰ ਨਹੀਂ, ਪੰਜ ਘੰਟੇ ਉਸਤਾਦ ਪੰਜ ਦਿਨਾਂ ਚ ਪੀ ਜੂ।
ਉਹ ਐ ਹੁੰਦਾ ਬਾਈ, ਚੱਲ ਕੋਈ ਨਹੀਂ, ਤੁਹਾਡੀ ਕਣਕ ਹੈ ਹਨਾ, ਤੁਸੀਂ ਖਾਓ ਪੀਓ ਬਾਈ, ਉਹ ਤੇ ਮੇਰਾ ਕੋਈ ਹੱਕ ਹੀ ਨਹੀਂ ਹੈਗਾ।
ਹੋ ਯਾਰ ਭਾਗ,
ਉਹ ਤੇਰਾ ਸਾਰੇ ਕਾਸੇ ਤੇ ਹੱਕ ਹੈ ਭਾਗ। ਤੂੰ
ਉਹ ਛੋਟੇ ਹੁੰਦੇ ਆਪਾਂ ਇਕੱਠੇ ਖੇਡਦੇ ਰਹੇ ਹੈ, ਅੱਜ ਕੀ ਹੈ ਜੇ ਦਿਨ ਤੇਰੇ ਤੇ ਮਾੜੇ ਆ ਗਏ, ਗੱਲ ਆ ਕੋਈ ਯਾਰ, ਤੂੰ ਕਣਕ ਲਿਆ।
ਚੱਲ ਬਾਈ, ਦਿਨ ਤਾਂ ਚੰਗੇ ਮਾੜੇ ਚੱਲਦੀ ਹੈ।
ਓਏ ਨਹੀਂ ਭਾਗ, ਤੈਨੂੰ ਮੈਂ ਗੱਲ ਦੱਸਦਾ ਇੱਕ, ਤੂੰ ਆਇਆ ਕਰ ਹੱਥ ਨੇ ਸਾਡੇ ਕੋਲ ਘੰਟਾ, ਉੱਥੇ ਅੱਧੀਆਂ ਟੈਨਸ਼ਨਾਂ ਦੂਰ ਹੁੰਦੀਆਂ ਉੱਥੇ ਹੱਸ ਖੇਡ ਕੇ, ਐਵੇਂ ਨਾ ਇੱਥੇ ਸਾਰਾ ਦਿਨ ਇੱਥੇ ਦਿਹਾੜੀਆਂ ਸੋਚ ਲਿਆ ਉਹ ਸੋਚ ਲਿਆ।
ਚੰਗੀ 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 ਦਾਲ ਪਾਣੀ ਬਣਾਉਣੇ, ਮੀਟ ਸ਼ੀਟ ਉੱਥੋਂ ਲੈ ਆਇਆ, ਪਾਣੀ ਦਾ ਡੋਲੂ ਚ ਪਾ ਲਿਆ।
ਹਾਂ, ਜੇ ਤੈਨੂੰ ਕੋਈ ਇਤਰਾਜ਼ ਆ ਘਰੇ ਨਾ ਆਇਆ ਕਰਾਂਗੇ ਅਸੀਂ ਬਾਈ, ਐ ਜੀ ਗੱਲ ਨਹੀਂ, ਲੈ ਤੂੰ ਕਹਿ ਦੇ ਅੱਜ ਏਦੂ ਬਾਅਦ ਅਸੀਂ ਨਹੀਂ ਆਉਂਦੇ।
ਅਸੀਂ ਨਹੀਂ
ਨਹੀਂ ਬਈ, ਐਂ ਤਾਂ ਕੋਈ ਗੱਲ ਨਹੀਂ, ਚੱਲ ਕੰਮ ਧੰਦਾ ਜੀ ਸਦਕੇ ਆਓ ਹਨਾ। ਕਈ ਵਾਰੀ ਐਂ ਹੋ ਜਾਂਦਾ, ਦੇਖਣ ਨੂੰ ਬੁਰਾ ਲੱਗਦਾ ਬਾਈ ਜਦੋਂ ਬਿਨਾਂ ਗੱਲੋਂ ਗੇੜੇ ਜੇ ਮਾਰੀ ਜਾਂਦੇ।
ਉਹ ਮੈਂ ਕਿਹਾ ਏਦੂ ਬਾਅਦ ਭਾਗ ਸਿਆਂ ਜਦੋਂ ਤੂੰ ਹੋਇਆ ਕਰੇਂਗਾ, ਬੋਲ ਮਾਰਿਆ ਕਰੇਂਗਾ, ਤੇਰੇ ਨਾਲ ਆਇਆ ਕਰਾਂਗੇ ਬਸ, ਪਰ ਖੁਸ਼ ਰਹਿ, ਅਸੀਂ ਤਾਂ ਤੈਨੂੰ ਖੁਸ਼ ਦੇਖਣਾ ਚਾਹੁੰਦੇ ਆ।
ਉਹ ਕੋਈ ਨਹੀਂ ਬਈ, ਐਂ ਤਾਂ ਖੁਸ਼ੀ ਐ, ਕੋਈ ਨਹੀਂ, ਵਧੀਆ ਠੀਕ ਚੱਲੀ ਜਾਂਦਾ ਹੈਗਾ ਕਾਰੋਬਾਰ। ਕੋਈ ਨਹੀਂ, ਮਿਹਨਤ ਕਰਨੀ ਹੈਗੀ ਬਈ, ਕਰੀ ਜਾਂਦੇ ਹੈਗੇ ਹਨਾ, ਚਾਰ ਦਿਹਾੜੀਆਂ ਵੱਧ ਲਾ ਲਾਂਗੇ, ਕੀ ਹੋਣਾ।
ਖੁਸ਼ ਦੀਂਦਾ ਨਹੀਂ, ਸਾਰੀ ਉਮਰ ਮਿਹਨਤ ਕਰ ਲਈ ਗੱਲ।
ਜਾਂ ਪਾਣੀ ਤਾਂ ਲਿਆ, ਤੈ ਲੱਗੀ ਪਈ ਆ।
ਪਾਣੀ ਦਾ ਲੈ।
ਓਏ ਇਹ ਨਹੀਂ ਬੱਸ ਚ ਆਉਂਦਾ ਓਏ, ਇਹਨੂੰ ਕਰ ਬੱਸ ਚ, ਦਿਹਾੜੀਆਂ ਦੂੜੀਆਂ ਨਹੀਂ, ਇਹਨੂੰ ਦਾਰੂ ਦੂਰ ਤੋਂ ਲਾਈ ਆਪਾਂ।
ਇਹਦਾ ਦਿਹਾੜੀਆਂ ਹੀ ਕਰੂ ਇਹ ਬਸ। ਇਹਨੂੰ ਆਪਣੇ ਕੋਲ ਇੱਕ ਵਾਰ ਛੱਡ ਤਾਂ ਸਹੀ ਆਪਣੇ ਟਿਕਾਣੇ ਤੇ।
ਮਹਾ ਇਹਨੂੰ ਬੜਿਆ ਤਾਈਆਂ, ਹੁਣ ਤੂੰ ਕਹਿ, ਹੁਣ ਗੱਲਾਂ ਕਰ ਵੀ ਅੱਜ ਹੱਥ ਨੇ ਆਈ, ਕਰਾਂਗੇ ਕੋਈ ਹੱਲ ਤੇਰਾ।
ਮੈਂ ਕਹੀ ਤਾਂ
ਤੇ ਆ ਤੂੰ ਜਮਾ ਨਾ ਹੁਣ ਉਧਰ ਨਾ ਝਾਕ, ਚੁੱਲ੍ਹੇ ਕੰਨੀ ਨਾ ਝਾਕੀ, ਪਹਿਲਾਂ ਇਹਨੂੰ ਚਾਟ ਤੇ ਲਾਈਏ, ਉਹ ਨਹੀਂ ਹੁਣ ਆਪਣੇ ਹੱਥ ਵੱਸ ਆਉਂਦੀ।
ਹੂੰ ਪਹਿਲਾਂ ਇਹਨੂੰ ਆਪਾਂ ਇਹਨੂੰ ਕਰੀਏ।
ਹਾਂ ਉਹ ਤਾਂ ਦੇਖ ਲਿਆ, ਉਹ ਤਾਂ ਅਣਖੀ ਆ।
ਉਹ ਐ ਨਹੀਂ, ਉਹਨਾਂ ਕੁੜੀਆਂ ਚੋਂ ਨਹੀਂ ਹੈਗੀ ਉਹ ਜਿਹੜੀਆਂ ਐਂ ਗੱਲ ਗੁੱਲ ਕਰ ਜਾਂਦੀਆਂ।
ਉਹ ਸਹੀ ਹੈ।
ਹਾਂ ਸਹੀ ਆ, ਤੈਨੂੰ ਉਹੀ ਕਹਿਣਾ।
ਲੈ ਬਾਈ।
ਲਿਆ ਵੀ ਭਾਗ ਚਾਂ ਕਰਾ, ਤੇ ਇਹ ਬਾਹਲੀ ਲੱਗੀ ਪਈ ਸੀ।
ਕੋਈ ਨਹੀਂ ਬਾਈ, ਪੀ ਲਓ ਪਾਣੀ।
ਬੜ ਵਾਹ, ਚੰਗਾ ਫਿਰ ਭਾਗ ਹੈ, ਅਸੀਂ ਤਾਂ ਪਾਣੀ ਪੀਣੇ ਆ ਜੀ, ਪਰ ਹੁਣ ਸੁਣ ਲੈ ਗੱਲ ਇਹਦੀ ਸੁਣ।
ਬਾਗ ਸਿੰਘ ਮੇਰੀ ਗੱਲ ਉਹ ਗੱਲ ਹੱਥ ਨੇ ਅੱਜ ਸਾਡੇ ਕੋਲ ਤੂੰ ਆਈ,
ਹੂੰ
ਚੱਲ ਕੋਈ ਨਹੀਂ ਬਾਈ, ਮੈਂ ਕੱਢੂ ਟਾਈਮ।
ਟਾਈਮ ਨਹੀਂ ਆਉਣਾ ਪਊ ਹਰ ਹਾਲਤ 'ਚ।
ਚੱਲ ਕੋਈ ਨਹੀਂ, ਆ ਜਾਊਂਗਾ ਜੇ ਬਾਹਲੀ ਜਿੱਦ ਕਰੀ ਜਾਂਦੇ ਤੁਸੀਂ।
ਦੇਖ ਭਾਗ ਸਿਆਂ, ਮੈਂ ਤਾਂ ਕਣਕ ਚੱਕ ਲਈ ਨਾ, ਆਪਾਂ ਘੰਟਾ ਗੱਲਾਂ ਕਰਾਂਗੇ, ਇਸ ਤੋਂ ਬਾਅਦ ਤੇਰੇ ਘਰੇ ਨਹੀਂ ਆਉਂਦੇ, ਨਾ ਭਰਜਾਈ ਕੋਲੇ ਆਈਏ ਨਾ ਹੋਰ, ਜਿੰਨਾ ਚੱਕ ਤੂੰ ਨਹੀਂ ਕਹਿੰਦਾ। ਸਾਡਾ ਤਾਂ ਤੇਰੇ ਨਾਲ ਦਿਲੋਂ ਮੋਹ ਆ। ਦੇਖ ਜਿਹੜੀ ਗੱਲ ਆ, ਕਾਲਜਾ ਮੱਚਦਾ ਜਦੋਂ ਤੂੰ ਸਾਈਕਲ ਜੇ ਤੇ ਤੁਰੇ ਫਿਰਦੇ ਰਹਿੰਦੇ ਹੋ ਤੇ ਆ ਪਾਈਆ ਪਾਈਆ ਆਟਾ ਦੁਕਾਨਾਂ ਤੋਂ ਲਿਆਉਣਾ। ਅਸੀਂ ਤਾਂ ਉਹਦੇ ਮਾਰੇ ਤੈਨੂੰ ਕਹਿੰਦੇ ਆ ਵੀ ਪੰਜ ਗੱਟੇ ਰੱਖ ਲੈ, ਚੱਲ ਭਾਈ ਅਸੀਂ ਤਾਂ ਜਿਹੇ ਜਿਹੇ ਹੈਗੇ ਆ ਤੁਰੇ ਫਿਰਦੇ ਰਹਿੰਦੇ ਆ।
ਸਾਨੂੰ ਤਾਂ ਭਾਗ ਤੂੰ ਬਰੋਬਰ ਦਾ ਹੋਵੇਂ, ਤੂੰ ਗਰੀਬ ਜਿਹਾ ਸਾਨੂੰ ਤਰਸ ਆ ਜਾਂਦਾ ਸੀ ਤਾਂ ਗੇੜੇ ਮਾਰਦੇ, ਹੋਰ ਅਸੀਂ ਕਿਸੇ ਗੱਲ ਨੂੰ ਗੇੜੇ ਮਾਰਦੇ ਤੇਰੇ ਬਣਦੇ ਨੂੰ
ਹਾਂ ਅਸੀਂ ਤਾਂ ਜਿਹਦੇ ਕੋਲੇ ਦਸ ਕਿੱਲੇ ਆ ਉਹ ਤੇ ਰੋਹ ਮਾਰ ਕੇ ਪੰਜ ਗੱਟੇ ਲਈ ਲੈਣੇ ਆ।
ਨਹੀਂ।
ਦੇਖ ਸਿੱਧੀ ਗੱਲ ਆ ਸਾਡੇ ਕੋਲੇ ਤਾਂ, ਅਸੀਂ ਤਾਂ ਤੇਰੇ ਵਰਗਿਆਂ ਨੂੰ ਦੇ ਹੀ ਦੇਣੇ ਆ, ਗਰੀਬਾਂ ਦੀ ਮਦਦ ਕਰਨੀ ਕਰਨੀ।
ਸਾਡੇ ਤਾਂ ਤਿੰਨ ਦਿਨਾਂ ਦਾ ਕੰਮ ਹੈ।
ਠੀਕ ਆ, ਧਿਆਨ ਰੱਖੀ ਭਾਸਿਆਂ।
ਚਲੋ ਕੋਈ ਨਹੀਂ, ਠੀਕ ਹੈ।
ਆ ਜੀ ਭਾਗ ਹੱਥ ਨੇ।
ਚੰਗਾ ਬਾਈ, ਕੋਈ ਗੱਲ ਨੀ।
ਹੋਰ ਚੰਗਾ ਫਿਰ।
ਚੰਗਾ। ਲੈ ਬੰਦਾ ਕੀ ਹਿਸਾਬ ਲਾਵੇ, ਅੱਜ ਕਿੱਡੀਆਂ ਸਿਆਣੀਆਂ ਗੱਲਾਂ ਕਰ ਗਏ। ਉਹ ਇੱਕ ਗੱਲ ਤਾਂ ਹੈਗੀ ਹੈ ਵੀ ਜੇ ਇਹਨਾਂ ਨੂੰ ਘਰੋਂ ਆਉਣੋਂ ਹਟਾਉਣਾ ਹੈ ਤਾਂ ਵਧੀਆ ਵੀ ਮੈਂ ਹੀ ਇਹਨਾਂ ਕੋਲੇ ਵਗ ਜਾ। ਜੇ ਇਹ ਗੇੜੇ ਮਾਰਦੇ ਨੇਗੇ, ਨਾਲੇ ਤਾਂ ਨਸੀਬ ਕੌਰ ਬੁਰਾ ਮਨਾਉਂਦੀ ਹੈਗੀ। ਮੈਂ ਚੱਲ ਜਾਇਆ ਕਰੂੰਗਾ, ਨਾਲੇ ਪਤਾ ਲੱਗ ਜੂਗਾ ਵੀ ਮੇਰੀ ਹਮਦਰਦੀ ਕਰਦੇ ਹੈਗੇ ਇਹ, ਫਿਰ ਤਾਂ ਇਹ ਮੇਰੇ ਘਰੇ ਆਉਂਦੇ ਨਹੀਂਗੇ। ਜੇ ਗੱਲ ਹੋਈ ਵਿੱਚੋਂ ਹੋਰ ਕੋਈ, ਫਿਰ ਇਹ ਗੇੜੇ ਮਾਰਨਗੇ, ਫਿਰ ਇਹਨਾਂ ਨੂੰ ਉਹੋ ਜਿਹਾ ਹਿਸਾਬ ਕਿਤਾਬ ਦੇਖਿਆ ਜਾਵੇ। ਮੈਂ ਹੀ ਕਰਦਾ ਅੱਜ, ਮੈਂ ਇਹਨਾਂ ਕੋਲ ਹੀ ਜਾ ਕੇ ਆਉਣਾ, ਮੈਂ ਹੀ ਕਰੂੰਗਾ। ਚਲੋ ਇਹਨਾਂ 'ਚ ਤਾਂ ਫੇਰ ਹੀ ਹੱਥ।
ਲੈ ਅੱਡ ਅੱਡ ਤਾਂ ਕਿੱਧਰ ਭਾਂਡੇ ਚੱਕਦੇ ਫਿਰਨਗੇ, ਆ ਡੋਲਣੀ ਤੇ ਡੱਬਾ ਨਾ ਝੋਲੇ 'ਚ ਹੀ ਪਾ ਦਿੰਨੀ ਆ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ।
ਨਸੀਬ ਕਰੇ, ਗਾਉਂਦੀ ਗਾਉਂਦੀ ਚੁੱਪ ਕਾਹਤੋਂ ਹੋ ਗਈ? ਸੁਣਾ ਨਾ ਦੁਬਾਰੇ ਮੈਨੂੰ।
ਬਸ ਜੀ, ਉਹ ਤਾਂ ਨਾ ਉਹੀ ਆਪ ਮਹਾਰੇ ਬਸ ਮੈਂ ਗੁਣਗੁਣਾਉਣ ਜੇ ਲੱਗ ਗਈ। ਆ ਲੋ, ਤੁਹਾਡੀ ਰੋਟੀ ਪਾਤੀ ਮੈਂ ਖੇਤ ਵਾਸਤੇ।
ਅੱਛਾ।
ਮੈਂ ਤਾਂ ਐ ਕਹਿੰਦੀ ਸੀ, ਰੋਟੀ ਤਾਂ ਰੋਟੀ, ਤੁਸੀਂ ਚਾਹ ਵੀ ਹੁਣ ਨਾ ਪੀ ਜਾਂਦੇ।
ਉਹ ਨਹੀਂ ਨਹੀਂ, ਪਤਾ ਕੀ ਹੈ, ਬਾਅਦ ਦੇ ਵਿੱਚ ਨਾ ਧੁੱਪ ਵਾਲੀ ਹੋ ਜਾਂਦੀ ਹੈਗੀ, ਤੇ ਚਾਹ ਮੈਂ ਆਪ ਹੀ ਲੈ ਜਾਊਂਗਾ ਜਾਂ ਤਾਂ ਆ ਕੇ, ਨਹੀਂ ਤਾਂ ਕੋਈ ਨਹੀਂ, ਇੱਕ ਦਿਨ ਨਾ ਪੀਊਂਗਾ, ਕੀ ਫਰਕ ਪੈ ਜਾਊਗਾ।
ਨਾ ਫਿਰ ਤੁਸੀਂ ਆਪੇ ਕਾਹਤੋਂ ਆਉਣਾ ਗਾ, ਨਾਲ ਤਾਂ ਕੰਮ ਛੱਡੋਗੇ। ਕੋਈ ਨਹੀਂ, ਮੈਂ ਲੈ ਆਉਂਗੀ ਚਾਹ ਤੁਹਾਡੀ ਮਗਰ ਖੇਤ।
ਉਹ ਨਾ ਨਾ, ਰਹਿਣ ਦੇ, ਕੋਈ ਗੱਲ ਨਹੀਂ। ਮੈਂ ਤਾਂ ਐ ਲਾਲਚ ਕਰ ਲਿਆ ਕੰਮ ਦਾ ਵੀ ਠੰਡੇ ਠੰਡੇ ਨਾ ਕੰਮ ਵਧੀਆ ਨਿਬੜ ਜਾਂਦਾ, ਫਿਰ ਉਦੋਂ ਬਾਅਦ ਧੁੱਪ ਚੜ ਜਾਂਦੀ ਹੈ, ਦੁਪਹਿਰਾ ਵਾਲਾ ਹੋ ਜਾਂਦਾ। ਨਾਲੇ ਤੂੰ ਨਾ ਆਈ ਐਵੇਂ ਕਿਤੇ ਮਗਰ ਆਵੇਂ, ਧੁੱਪ ਵਾਲੀ ਹੋ ਜਾਊਗੀ, ਤੇਰਾ ਰੰਗ ਕਾਲਾ ਹੋ ਜਾਊਗਾ।
ਚੱਲ ਕੋਈ ਨਾ ਜੀ, ਘਰੇ ਵੀ ਫਿਰ ਮੈਂ ਇਕੱਲੀ ਕੀ ਕਰੂੰਗੀ, ਅਤੇ ਕੰਧਾਂ ਵੀ ਨਹੀਂ ਝਾਕੀ ਜਾਂਦੀ ਆ, ਨਾਲੇ ਮੇਰਾ ਟਾਈਮ ਪਾਸ ਹੋ ਜਾਊਗਾ। ਚਾਹ ਬਣਾ ਕੇ ਲਿਆਉਂਗੀ, ਨਾਲੇ ਤਾਂ ਵਧੀਆ ਤੁਸੀਂ ਚਾਹ ਪੀ ਲਓਗੇ।
ਚੱਲ ਫਿਰ ਐਂ ਕਰੀ, ਬਾਹਲਾ ਦੁਪਹਿਰਾ ਨਾ ਕਰੀ, ਠੀਕ ਹੈ? ਚਾਹੇ ਘੰਟੇ ਕੁ ਤੱਕ ਹੀ ਲਿਆਈ, ਤੇ ਜਾਂ ਫਿਰ ਜਦੋਂ ਮਾੜਾ ਜਿਹੇ ਪਰਛਾਵੇਂ ਢਲ ਗਏ ਉਦੋਂ ਲਿਆਉਂ।
ਹਾਂ ਚੱਲ ਕੋਈ ਨਹੀਂ, ਲਿਆਉਂਗੀ। ਨਹੀਂ ਤੁਸੀਂ ਬਾਹਲਾ ਸੋਚੀ ਜਾਓ, ਮੇਰਾ ਤਾਂ ਕੰਮ ਨਿਬੜੇ ਹੀ ਪਿਆ ਆ, ਇੱਕ ਅੱਧਾ ਕੰਮ ਰਹਿੰਦਾ ਬਸ, ਫਿਰ ਮੈਂ ਆਉਣੀ ਆ ਚਾਹ ਲੈ ਕੇ। ਤੁਸੀਂ ਇੰਨੇ ਜਾ ਕੇ ਠੰਡੇ ਠੰਡੇ ਕਰ ਲਓ ਕੰਮ।
ਚੱਲ ਚੰਗਾ, ਠੀਕ ਹੈ, ਨਾਲੇ ਤੈਨੂੰ ਖੇਤ ਦਿਖਾ ਦੂੰਗਾ।
ਠੀਕ ਹੈ।
ਚੰਗਾ।
ਇਹ ਤਾਂ ਸੱਚੀ ਬਾਹਲਾ ਸੋਚਦੇ ਨੇ, ਬਾਹਲਾ ਫਿਕਰ ਕਰਦੇ ਨੇ ਵੀ ਦੱਸ ਫਿਰ ਕੀ ਹੋ ਜਾਊਗਾ, ਚਾਹ ਹੀ ਬਣਾ ਕੇ ਲਿਆਉਣੀ ਆ, ਦੱਸ ਕੀ ਪਹਾੜੋਂ ਪੱਥਰ ਲੈ ਕੇ ਆਉਣਾਗਾ। ਇਹ ਸੋਚੀ ਜਾਂਦੇ ਰਹਿੰਦੇ ਨੇ। ਚੱਲ ਮੈਂ ਇੱਕ ਅੱਧਾ ਕੰਮ ਜਿਹੜਾ ਰਹਿੰਦਾ ਕਰਕੇ ਚਾਹ ਲੈ ਕੇ ਜਾਵਾਂ ਖੇਤ।
ਲੈ ਭਾਗ ਸਿਆਂ, ਆ ਜਿਹੜੀ ਤੈਨੂੰ ਖੁਸ਼ੀ ਦਿੱਤੀ ਹੈ ਨਾ ਰੱਬ ਨੇ, ਇਹਨੂੰ ਤਾਂ ਸਾਂਭ ਕੇ ਰੱਖ ਲਈ। ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ ਜਿਹੜਾ ਤੂੰ ਮੈਨੂੰ ਇੰਨੀ ਵਧੀਆ ਜੀਵਨ ਸਾਥਣ ਦਿੱਤੀ ਹੈਗੀ। ਚੱਲ ਮੇਰੇ ਬਾਪੂ ਨੇ ਤਾਂ ਭਾਵੇਂ ਸਾਰੀ ਜ਼ਮੀਨ ਵੇਚਤੀ, ਮੈਂ ਦੁੱਖ ਤਕਲੀਫਾਂ ਵੀ ਦੇਖ ਲਈਆਂ, ਪਰ ਉਹ ਤਾਂ ਮੈਂ ਭੁੱਲ ਗਿਆ। ਕੋਈ ਗੱਲ ਨਹੀਂ, ਬਸ ਸੱਚੇ ਪਾਤਸ਼ਾਹ ਨਹੀਂ ਮੇਰੇ ਘਰ ਤੇ ਮਿਹਰ ਰੱਖੀ। ਆ ਨਸੀਬ ਕੁਰੇ,
ਹਾਂਜੀ।
ਆ ਗੇਟ ਬੰਦ ਕਰ ਲਈ।
ਹਾਂ ਕਰ ਲੈਣੀ ਹੈ ਜੀ, ਹਾਂ, ਤੁਸੀਂ ਫਿਕਰ ਨਾ ਕਰੋ।
ਚੰਗਾ। ਲੈ ਐ ਕਮਲੀ, ਕਹਿੰਦੀ ਫਿਕਰ ਨਾ ਕਰੋ। ਫਿਕਰ ਕਿਉਂ ਨਾ ਕਰਾਂ, ਹੁਣ ਤਾਂ ਮੈਨੂੰ ਆਪਦੀ ਜਾਨ ਤੋਂ ਵੱਧ ਵੀ ਤੇਰਾ ਫਿਕਰ ਹੈ।
ਇਹ ਵੀ ਨਾ ਬਾਹਲਾ ਫਿਕਰ ਕਰਦੇ ਨੇ, ਪਰ ਗੱਲ ਤਾਂ ਇਹਨਾਂ ਦੀ ਠੀਕ ਆ। ਉਹ ਇਹ ਜਿਹੇ ਨੇਗੇ ਸੜੇ ਜੇ ਆ ਕੁੰਡੇ ਕੰਡੇ ਬੈਲੀ ਹੋਰੀ, ਐ ਨਹੀਂ ਪਤਾ ਕਦੋਂ ਆ ਜਾਣ। ਚੱਲ ਛੱਡ ਇਹਨਾਂ ਦੀਆਂ ਫਿਕਰਾਂ।
ਇਹਨਾਂ ਹਾਸਿਆਂ ਚੋਂ ਪੈਂਦਾ ਏ ਭੁਲੇਖਾ ਵੇ, ਹਾਸਿਆਂ ਚ ਤੂੰ ਵਸਦਾ। ਕੰਮਾਂ ਧੰਦਿਆਂ ਚ ਨਾ ਰੋਜ਼ ਵੇਲ ਹੀ ਨਹੀਂ ਮਿਲਦੀ। ਆ ਚਾਦਰੇ ਜਿਹਨੂੰ ਕਿੰਨੇ ਦਿਨ ਹੋ ਗਏ ਧਾਗੇ ਜੇ ਨਿਕਲੇ ਪਏ ਨੇ, ਅੱਜ ਇਹ ਤੇ ਤੋਪਾ ਜਿਹਾ ਲਾਵਾਂ। ਚੱਲ ਵੇਲੇ ਕੁ ਵੇਲੇ ਡੰਗ ਸਰ ਜਾਂਦਾ, ਖੇਤ ਬੰਨੇ ਕੋਈ ਕੱਖ ਕੰਡਾ ਹੀ ਆ ਜਾਂਦਾ ਹੈਗਾ। ਲੈ ਸੂਈ ਲਿਆਵਾਂ ਚੱਕ ਕੇ।
ਕੁੜੇ ਨਸੀਬ ਕੁਰੇ, ਕੀ ਕਰੀ ਜਾਨੀ ਐ?
ਆ ਜਾ ਤਾਈ, ਮੱਥਾ ਟੇਕਦੀ ਆ।
ਜਿਉਂਦੀ ਵਸਦੀ ਰਹਿ।
ਹੋਰ ਠੀਕ ਆ ਤਾਈ ਤੂੰ?
ਹਾਂ ਵਧੀਆ, ਬਸ ਜਿਹੜੇ ਤੁਰੇ ਫਿਰਦੇ ਆ। ਆਏ ਹਾਏ।
ਏ ਚੱਲ ਕਰਨਾ ਕੀ ਹੈ ਤਾਈ, ਆ ਨਾ ਚਾਦਰੇ ਜੇ ਨੂੰ ਕਈ ਦਿਨ ਹੋ ਗਏ ਆ ਧਾਗੇ ਜੇ ਲਮਕੇ ਆਉਂਦੇ ਸੀ। ਮੈਂ ਕਿਹਾ ਚੱਲ ਵੇਲੇ ਕੁ ਵੇਲੇ ਤੇ ਲੱਕੜ ਨੂੰ ਖੇਤ ਹੀ ਲੈ ਜਾਂਦਾ ਬੰਦਾ ਹਨਾ, ਤੇ ਤੇ ਤੋਪੇ ਜੇ ਲਾਉਂਦੀ ਸੀ, ਮੈਂ ਕਿਹਾ ਕੰਨੀਆਂ ਜਿਹੀਆਂ ਲੇੜਵਾਂ, ਚੱਲ ਧਾਗੇ ਜੇ ਨਿਕਲਣ ਨੂੰ ਹਟ ਜਾਣਗੇ।
ਹੋਰ ਹਟ ਜਾਣਗੇ, ਚੱਲ ਵਧੀਆ। ਹੁਣ ਤੁਹਾਡੇ ਤਾਂ ਕੁੜੇ ਧੁੱਪ ਹੀ ਬਾਹਲੀ ਆਉਂਦੀ ਹੈ ਹਨਾ, ਦੇਖ ਕਿਵੇਂ ਤਪੀ ਜਾਂਦੀ ਆਹ।
ਹੋਰ ਤਾਈ ਛਿਪਦੇ ਵੀ ਨੀ ਮੂੰਹ ਆ ਨਾ।
ਇੱਕ ਕੋਈ ਮ- ਤੂੜੀ ਜੀ ਪਾ ਲਈ ਇੱਕ ਚ, ਫਿਰ ਕਿੱਥੇ ਬੈਠਿਆ ਕਰੋਗੇ? ਇੱਕ ਆ ਵੀ ਇੱਕੋ ਹੀ ਰਹਿ ਗਿਆ ਫਿਰ ਹਨਾ।
ਤਾਈ ਬੈਠਣ ਨੂੰ ਕਿਹੜਾ ਸੀ ਕੋਈ ਬਾਹਲਾ ਟੱਬਰ ਹੈ, ਆ ਇੱਕ ਕਮਰਾ ਬੈਠਣ ਉੱਠਣ ਨੂੰ ਆ, ਚੱਲ ਉਧਰ ਤੂੜੀ ਪਾ ਲਈ, ਪਰ ਤੂੜੀ ਵੀ ਤਾਈ ਹੁਣ ਕਿੱਥੇ ਸਾਂਭੀਏ, ਮੀਂਹ ਕਣੀ ਦਾ ਟਾਈਮ ਹੈਗਾ, ਐ ਨੀ ਪਤਾ ਕਦੋਂ ਭਿੱਜ ਜੇ ਕਦੋਂ ਹਨੇਰੀ ਬੁੱਲਾ ਆ ਜੇ।
ਹਾਂ ਇਹ ਤਾਂ ਗੱਲ ਤੇਰੀ ਸਿਆਣੀ ਹੈ। ਹੋਰ ਔਖਾ ਹੀ ਆ ਹੁਣ ਤਾਂ, ਇਹ ਜੇ ਥਾਂ ਜੇ ਕੱਟਣ ਨੂੰ ਮੂਹਰੇ ਚੱਲ ਮਾੜਾ ਮੋਟਾ ਕੋਈ ਬਰਾਂਡਾ ਛੱਤਿਆ ਜਾਂਦਾ ਹਨਾ, ਇੰਨੇ ਨਾਲ ਚੱਲ ਮਾੜੀ ਮੋਟੀ ਠੰਡ ਠਾਰੀ ਹੋਣ ਲੱਗ ਜਾਂਦੀ ਕਮਰਿਆਂ 'ਚ।
ਚੱਲ ਕੋਈ ਨੀ ਤਾਈ, ਜਦੋਂ ਗੁੰਜਾਇਸ਼ ਪਊਗੀ ਬਰਾਂਡਾ ਵੀ ਛੱਤ ਲਾਂਗੇ, ਅੱਡੀਆਂ ਚੱਕ ਕੇ ਤਾਂ ਫਾਹਾ ਲਿਆ ਵੀ ਨੀ ਜਾਂਦਾ ਹੁਣ।
ਹਾਂ ਇਹ ਵੀ ਤੇਰੀ ਗੱਲ ਠੀਕ ਹੈ। ਗੱਲ ਕਰ ਆਏ ਐ, ਉਹੀ ਗੱਲ ਸਾਰੇ ਨਸੀਬਾਂ ਦੀ ਖੇਡ ਹੁੰਦੀ ਹੈ। ਹੈਂ ਕੋਈ ਤਾਂ ਚੱਲ ਕੀ ਪੁਰਾਣੀਆਂ ਗੱਲਾਂ ਦਾ ਛੇੜਨਾ ਹੈ ਨਾ।
ਚੱਲ ਤਾਈ ਐਂ ਤਾਂ ਪੁਰਾਣੀਆਂ ਵੀ ਛੇੜਨੀਆਂ ਪੈ ਜਾਂਦੀਆਂ ਨੇ, ਪਰ ਤਾਈ ਮੈਂ ਤਾਂ ਨਾ ਬਾਹਲੀ ਲੰਮੀ ਸੋਚਦੀ ਆ, ਮੈਂ ਐਂ ਸੋਚਦੀ ਆ ਕਿਉਂ ਤੰਗ ਕਰਨਾ। ਭਾਗ ਸਿੰਘ ਤਾਂ ਨਾ ਸੱਚੀ ਬਲਾਈ ਨਰਮ ਬੰਦਾ ਵਿਚਾਰਾ, ਅਲਫੋ ਬੇ ਨੀ ਮੈਨੂੰ ਕਦੇ ਬੋਲਿਆ। ਹੁਣ ਜੇ ਮੈਂ ਐਂ ਤੁੰਨੀ ਜਾਵਾਂ ਬਰਾਂਡਾ ਪਾ ਦੇ ਆਹ ਕਰ ਦੇ, ਤੰਗੀ ਸੰਗੀ ਵੀ ਤਾਈ ਕੱਟਣੀ ਪੈ ਜਾਂਦੀ ਆ, ਸਮੇਂ ਸਮੇਂ ਦੀ ਗੱਲ ਹੁੰਦੀ ਆ ਇਹ।
ਹਾਂ ਇਹ ਤਾਂ ਕੱਟਣੀ ਪੈਂਦੀ ਹੈ, ਕੱਟਦੀ ਆਈ ਦੁਨੀਆ ਭਾਈ, ਹੋਰ ਕੀ ਕਰੇ ਫਿਰ। ਹੋਰ ਜਦੋਂ ਕੋਈ ਬਾਹ ਹੀ ਨਹੀਂ ਜਾਂਦੀ ਹਨਾ, ਫਿਰ ਤਾਂ ਕੱਟਣੀ ਪਊਗੀ, ਤੰਗੀ ਓ ਕੱਟਣੀ ਪਊਗੀ।
ਹੋਰ ਤਾਈ ਤਾਈ ਇਕੱਲੇ ਦੀ ਕਮਾਈ ਨਾਲ ਤਾਂ ਨਾਲੇ ਚੁੱਲ੍ਹਾ ਹੀ ਚੱਲਦਾ।
ਚਲੋ ਚੁੱਲ੍ਹਾ ਚਲਾ ਲਓ ਭੈਣੇ, ਭਾਵਾਂ ਦੀ ਕੁਛ ਉਹ ਤਾਂ ਮਗਰਲੇ ਜੇ ਆਪਾਂ ਗਿੱਲ ਹੋਊਗੀ ਮਗਰੋਂ ਸਾਂਭਾਂਗੇ ਤਾਂ ਸਾਰਾ ਕੁਛ ਧੀਆਂ ਪੁੱਤਾਂ ਖਾਤਰ ਬਚ ਰਹਿੰਦਾ, ਨਹੀਂ ਤਾਂ ਫਿਰ ਧੀ ਪੁੱਤ ਤਾਂ ਵਿਚਾਰੇ ਠੇਬੇ ਖਾਂਦੀ ਰਹਿ ਜਾਂਦੇ ਨੇ। ਇਹ ਗਲਤੀਆਂ ਵੱਡਿਆਂ ਦੀਆਂ ਹੀ ਹੁੰਦੀਆਂ ਨੇ, ਛੋਟਿਆਂ ਨੂੰ ਭੁਗਤਣੀਆਂ ਪੈ ਜਾਂਦੀਆਂ ਨੇ ਹਨਾ।
ਚੱਲ ਤਾਈ ਚੱਲ ਤਾਈ ਕੋਈ ਨੀ, ਤੂੰ ਐਂ ਦੱਸ ਚਾਹ ਤਾਂ ਨਾ ਤੇਰੇ ਵਾਸਤੇ?
ਨਾ ਬਸ ਮੈਂ ਤਾਂ ਇੱਧਰੋਂ ਪੀ ਕੇ ਆਈ ਸੀ। ਉਹ ਤਾਂ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਉਹਨਾਂ ਦੇ ਬਿਸਨੇ ਕੇ ਤੰਦੂਰ ਲੱਗਿਆ ਤੇ ਤੂੰ ਆ ਜਾ ਕਰ ਤੰਦੂਰ ਤੇ ਰੋਟੀਆਂ ਪਕਾਉਣ ਨਾ, ਬਿੰਦ ਝੱਟ ਤੇਰਾ ਜੀ ਲੱਗਿਆ ਰਹੂਗਾ ਤੇ ਨਾ ਗੱਲਾਂ ਬਾਤਾਂ ਕਰ ਲਿਆ ਕਰਾਂਗੇ ਇਕੱਠੀਆਂ ਹੋਈਆਂ।
ਹਾਂ ਤਾਈ।
ਸਾਰੀਆਂ ਜਣੀਆਂ ਉੱਥੇ ਹੀ ਰੋਟੀਆਂ ਲਾਉਂਦੀਆਂ ਨੇ, ਤੂੰ ਵੀ ਉੱਥੇ ਹੀ ਰੋਟੀਆਂ ਲਾ ਲਿਆ ਕਰੀਂ ਹੱਥ ਵਾਲੀਆਂ, ਆ ਜੀ ਚੱਲ।
ਚੱਲ ਤਾਈ, ਅੱਜ ਹੱਥ ਨਾਲ ਰੋਟੀ ਮੈਂ ਤੰਦੂਰ ਤੇ ਲਾਹੂੰ, ਨਾਲੇ ਕਹਿੰਦੇ ਤੰਦੂਰ ਦੀ ਰੋਟੀ ਠੰਡੀ ਹੁੰਦੀ ਆ।
ਹੋਰ ਤੇ ਅਮ, ਚੱਲ ਆ ਜਾ ਕਰੀ ਹੈਂ। ਮੈਂ ਤਾਂ ਐਂ ਕਹਿਣੀ ਆਈ ਸੀਗੀ, ਮੈਂ ਚੱਲ ਕਿਹਾ ਆਉਣੀ ਆ ਨਸੀਬੋ ਨੂੰ ਵੀ ਆ ਜਾ ਕਰੀ ਨੇ, ਬਿੰਦ ਝੱਟ ਤੇਰਾ ਜੀ ਲੱਗ ਜਾਂਦਾ ਨਾ, ਗੱਲਾਂ ਬਾਤਾਂ ਸੁਣ ਕੇ ਬੰਦੇ ਦਾ ਮਨ ਹੌਲਾ ਹੋ ਜਾਂਦਾ ਉਧਰ ਉਧਰ ਹੀ।
ਆਉਂਗੀ ਤਾਈ। ਨਾਲੇ ਤਾਈ ਰੱਬ ਨੇ ਅੱਗ ਬਰਾ ਰੱਖੀ ਆ, ਚੁੱਲ੍ਹੇ ਤੇ ਰੋਟੀ ਲਾਉਣੀ ਤਾਂ ਹੁਣ ਬਾਹਲੀ ਔਖੀ ਆ।
ਹੋਰ ਕੀ ਹੈ, ਪੁੱਛ ਨਾ, ਹੋਰ ਔਖੀ ਐ। ਨਾਲੇ ਆਏ ਆ ਹੁਣ ਬਾਲਣ ਬੁੱਲਣ ਦਾ ਕੋਈ ਮਾੜਾ ਮੋਟਾ ਤੋੜਾ ਫੋੜਾ ਹੋਵੇ ਉਹ ਵੀ ਲੰਘ ਜੂ, ਉੱਥੇ ਹੈਗੀਆਂ ਨੇ ਛਟੀਆਂ ਬਥੇਰੇ, ਸਾਡੇ ਤਿੰਨ ਚਾਰ ਛੌਰ ਲੱਗੇ ਪਏ ਨੇ, ਮਚਾ ਲਿਆ ਕਰੀ।
ਚੱਲ ਕੋਈ ਨੀ ਤਾਈ, ਤਪਾ ਲਿਓ ਫਿਰ ਤੰਦੂਰ, ਅੱਜ ਆਉਂਗੀ ਮੈਂ ਰੋਟੀ ਲਾਉਣ।
ਚੰਗਾ ਚੰਗਾ।
ਇੱਕ ਤਾਂ ਨਾ ਮੈਨੂੰ ਤਾਈ ਦਾ ਵੀ ਪਤਾ ਹੀ ਨਹੀਂ ਲੱਗਦਾ, ਤਾਈ ਵੀ ਕੋੜ ਕਿਰਲੇ ਵਾਂਗੂ ਰੰਗ ਬਦਲਦੀ ਆ। ਕਦੇ ਤਾਂ ਨਿੰਦਣ ਲੱਗ ਜੂਗੀ, ਕਦੇ ਭਾਗ ਸਿੰਘ ਦੇ ਪਿਓ ਦੀਆਂ ਗੱਲਾਂ ਚੱਕ ਲੂ ਵੀ ਭਲਾ ਤਾਈ ਕਿਉਂ ਗੱਡੇ ਮੁਰਦੇ ਫਰੋਲਦੀਆਂ ਹੈ। ਨਾਲੇ ਐਂ ਤਾਂ ਹੁੰਦਾ ਹੀ ਆਇਆ, ਇਹ ਤਾਂ ਟਾਈਮ ਟਾਈਮ ਦੀਆਂ ਗੱਲਾਂ ਨੇ, ਕਦੇ ਬੰਦਾ ਥੱਬੇ 'ਚ ਤੇ ਕਦੇ ਮੁੱਠੀ 'ਚ। ਗੱਲ ਤਾਂ ਨਾ ਤਾਈ ਥੋੜੀ ਜਿਹੀ ਚੱਬ ਕੇ ਕਰਦੀ ਐ। ਚੱਲ ਕੋਈ ਨੀ ਮਨਾ, ਲੋਕਾਂ ਦਾ ਤਾਂ ਕੰਮ ਹੀ ਆ ਗੱਲਾਂ ਕਰਨਾ। ਲੈ ਚੱਕ ਸੂਈ, ਡੇਢ ਮਾਰਾਂ ਪਹਿਲਾਂ ਤਾਂ ਚਾਦਰੇ ਤੇ।